World wide famous singer Sidhumoosewala ਨੂੰ ਤਾਂ ਤੁਸੀਂ ਸਾਰੇ ਜਾਣਦੇ ਹੋਵੋਗੇ ਅਤੇ ਤੁਸੀਂ ਇਹ ਵੀ ਜਾਣਦੇ ਹੋ ਕਿ ਕੁਝ ਸਮਾਂ ਪਹਿਲਾਂ ਉਸਦੇ ਛੋਟੇ ਭਰਾ ਯਾਨੀ ਕਿ ਨਿੱਕੇ ਸਿੱਧੂ ਨੇ ਜਨਮ ਲਿਆ ਸੀ ਅਤੇ ਸਿੱਧੂ ਦੇ ਮਾਤਾ-ਪਿਤਾ ਨੇ ਉਸ ਦਾ ਨਾਮ ਵੀ ਸ਼ੁਭਦੀਪ ਸਿੰਘ ਸਿੱਧੂ ਹੀ ਰੱਖਿਆ ਹੈ। ਅਤੇ ਸਾਰੇ ਜਾਣਦੇ ਹਨ ਕਿ ਨਿੱਕਾ ਸਿੱਧੂ ਬਿਲਕੁਲ ਆਪਣੇ ਭਰਾ ਵਰਗਾ ਹੀ ਦਿਸਦਾ ਹੈ, ਉਹ ਆਪਣੇ ਭਰਾ ਦੀ ਬਿਲਕੁਲ ਕਾਰਬਨ ਕਾਪੀ ਹੈ। ਇਸ ਤੋਂ ਇਲਾਵਾ ਨਿੱਕਾ ਸਿੱਧੂ ਕੈਮਰੇ ਵੱਲ ਬਹੁਤ ਹੀ ਜ਼ਿਆਦਾ ਫੋਕਸ ਕਰਦਾ ਹੈ, ਜੋ ਕਿ ਇੱਕ ਹੈਰਾਨੀਜਨਕ ਗੱਲ ਹੈ। ਨਿੱਕਾ ਸਿੱਧੂ ਹਰ ਵਕਤ ਕੈਮਰੇ ਵੱਲ ਇੰਜ ਧਿਆਨ ਦਿੰਦਾ ਹੈ ਜਿਵੇਂ ਉਹਨੂੰ ਪਹਿਲਾਂ ਤੋਂ ਹੀ ਪ੍ਰੈਕਟਿਸ ਹੋਵੇ। ਬਹੁਤ ਸਾਰੇ ਲੋਕ ਕਮੈਂਟਾਂ ਵਿੱਚ ਕਹਿੰਦੇ ਹਨ ਕਿ ਇਹ ਸਿੱਧੂ ਦਾ ਰੀਬਰਥ ਹੈ, ਸਿੱਧੂ ਨੂੰ ਸਾਰਾ ਕੁਝ ਪਤਾ ਹੈ ਆਪਣੇ ਬਾਰੇ ਅਤੇ ਵੱਡਾ ਹੋ ਕੇ ਇਹ ਵੀ ਸਿੱਧੂ ਮੂਸੇਵਾਲਾ ਵਰਗਾ ਹੀ ਬਣੇਗਾ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਅਤੇ ਇਸ ਤੋਂ ਇਲਾਵਾ ਸਿੱਧੂ ਮੂਸੇਵਾਲੇ ਦੀਆਂ ਜੋ ਛੋਟੀਆਂ-ਛੋਟੀਆਂ ਅੱਖਾਂ ਹਨ, ਉਹ ਹਰ ਵਕਤ ਲੋਕਾਂ ਨੂੰ ਨੋਟ ਕਰਦੀਆਂ ਰਹਿੰਦੀਆਂ ਹਨ। ਉਸਦੇ ਚਿਹਰੇ ਤੋਂ ਇੰਜ ਲੱਗਦਾ ਹੈ ਜਿਵੇਂ ਉਹ ਸਭ ਨੂੰ ਜਾਣ ਪਹਿਚਾਣ ਰਿਹਾ ਹੋਵੇ। ਸਾਰੇ ਇਹ ਜਾਣਦੇ ਹਨ ਕਿ ਨਿੱਕੇ ਸਿੱਧੂ ਦੇ ਆਉਣ ਦੇ ਨਾਲ ਸਿੱਧੂ ਦੇ ਮਾਤਾ-ਪਿਤਾ ਦੀ ਜ਼ਿੰਦਗੀ ਦੇ ਵਿੱਚ ਇੱਕ ਵਾਰੀ ਫਿਰ ਤੋਂ ਵਾਪਸ ਖੁਸ਼ੀਆਂ ਆ ਗਈਆਂ ਹਨ ਅਤੇ ਸਿੱਧੂ ਦੇ ਚਾਹੁਣ ਵਾਲੇ ਵੀ ਨਿੱਕੇ ਸਿੱਧੂ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਹਨ। ਨਿੱਕਾ ਸਿੱਧੂ ਦੇਖਣ ਵਿੱਚ ਬਹੁਤ ਹੀ ਜ਼ਿਆਦਾ ਕਿਊਟ ਹੈ ਅਤੇ ਸੋਹਣਾ ਵੀ ਹੈ। ਇਸ ਤੋਂ ਇਲਾਵਾ ਨਿੱਕੇ ਸਿੱਧੂ ਨੂੰ ਆਏ ਦਿਨ ਕੋਈ ਨਾ ਕੋਈ ਨਵੇਂ ਗਿਫਟ ਮਿਲਦੇ ਹੀ ਰਹਿੰਦੇ ਹਨ ਅਤੇ ਕੋਈ ਨਾ ਕੋਈ ਉਸਦੇ ਘਰ ਨਿੱਕੇ ਸਿੱਧੂ ਨੂੰ ਮਿਲਣ ਆਇਆ ਹੀ ਰਹਿੰਦਾ ਹੈ। ਅਗਰ ਤੁਸੀਂ ਵੀ ਸਿੱਧੂ ਮੂਸੇਵਾਲਾ ਨੂੰ ਪਿਆਰ ਕਰਦੇ ਹੋ ਤਾਂ ਬਣੇ ਰਹਿਣਾ ਸਾਡੇ ਚੈਨਲ ਦੇ ਨਾਲ ਅਤੇ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ।